ਇੱਕ ਹੋਰ ਕਹਿਰ ਵੀ ਸਾਬਤ ਹੋ ਰਿਹਾ ਜਿਹੜਾ ਰੁਕ ਹੀ ਨਹੀਂ ਰਿਹਾ, ਜਿਹੜਾ ਚਾਈਨਾ ਡੋਰ ਤੋਂ ਵੀ ਪਹਿਲਾਂ ਦਾ, ਤੇ ਉਹ ਹੈ ਅਵਾਰਾ ਕੁੱਤਿਆਂ ਦਾ ਕਹਿਰ। ਹਰ ਰੋਜ਼ ਕਿਤੇ ਨਾ ਕਿਤੇ ਪੂਰੇ ਪੰਜਾਬ ਦੇ ਵਿੱਚੋਂ ਇਹ ਖਬਰ ਆ ਹੀ ਜਾਂਦੀ ਹੈ ਕਿ ਅਵਾਰਾ ਕੁੱਤਿਆਂ ਨੇ ਬੱਚਿਆਂ ਤੇ ਬਜ਼ੁਰਗਾਂ ਤੇ ਹਮਲਾ ਕੀਤਾ, ਕਈਆਂ ਨੂੰ ਜਾਨ ਤੋਂ ਵੀ ਮਾਰ ਦਿੱਤਾ ਗਿਆ, ਪਰ ਇਹ ਘਟਨਾਵਾਂ ਵੀ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਕੁਝ ਅੰਕੜੇ ਤੁਹਾਡੇ ਸਾਹਮਣੇ ਰੱਖ ਰਹੇ ਹਾਂ ਜੋ ਹੈਰਾਨ ਕਰਦੇ ਨੇ। ਅਵਾਰਾ ਕੁੱਤਿਆਂ ਦਾ ਕਹਿਰ ਦਿਨ ਬ ਦਿਨ ਵੱਧਦਾ ਜਾ ਰਿਹਾ। ਇੱਕ ਰਿਪੋਰਟ ਦੇ ਮੁਤਾਬਕ ਪਿਛਲੇ ਸਾਲ ਦੋ ਲੱਖ ਤੋਂ ਵੱਧ ਲੋਕਾਂ ਤੇ ਹਮਲਾ ਕੀਤਾ ਗਿਆ ਅਵਾਰਾ ਕੁੱਤਿਆਂ ਵੱਲੋਂ। ਦੋ ਹਜ਼ਾਰ ਚੌਵੀ ਦੇ ਵਿੱਚ ਸਭ ਤੋਂ ਵੱਧ Ludhiana ਦੇ ਵਿੱਚ ਅਠਾਈ ਹਜ਼ਾਰ ਤਿੰਨ ਸੌ ਨੱਬੇ ਕੇਸ ਸਾਹਮਣੇ ਆਏ ਨੇ, ਪਟਿਆਲਾ ਦੇ ਵਿੱਚ ਸਤਾਰਾਂ ਹਜ਼ਾਰ ਵੀਹ ਕੇਸ ਸਾਹਮਣੇ ਆਏ, ਮੋਹਾਲੀ ਦੇ ਵਿੱਚ ਸੋਲਾਂ ਹਜ਼ਾਰ ਸੰਤਾਲੀ ਕੇਸ ਆਏ, ਬਰਨਾਲਾ ਦੇ ਵਿੱਚ ਦੋ ਹਜ਼ਾਰ ਚੌਵੀ ਦੇ ਵਿੱਚ ਕੁੱਤਿਆਂ ਵੱਲੋਂ ਵੱਢੇ ਜਾਣ ਤੇ ਦੋ ਹਜ਼ਾਰ ਤੇਈ ਮਾਮਲੇ ਸਾਹਮਣੇ ਆਏ। ਇਸੇ ਤਰ੍ਹਾਂ ਮਾਨਸਾ ਦੇ ਵਿੱਚ ਕੁੱਤਿਆਂ ਵੱਲੋਂ ਵੱਢੇ ਜਾਣ ਤੇ ਸਤਾਰਾਂ ਸੌ ਚੌਦਾਂ ਮਾਮਲੇ ਸਾਹਮਣੇ ਆਏ ਨੇ। ਔਰ ਸਿਰਫ ਇੱਥੇ ਤੱਕ ਇਹ ਗੱਲ ਨਹੀਂ, ਕਈਆਂ ਦੇ ਤਾਂ ਮੌਤ ਵੀ ਹੋਈ ਹੈ ਇਹ ਇਹਨਾਂ ਪੂਰੇ ਮਸਲਿਆਂ ਦੇ ਵਿੱਚ। ਪਰ ਸਵਾਲ ਸਭ ਤੋਂ ਵੱਡਾ ਇਹ ਖੜਾ ਹੁੰਦਾ ਹੈ ਕਿ ਇਹ ਕਹਿਰ ਰੋਕੇਗਾ ਕੌਣ, ਇਸ ਦੇ ਲਈ ਜ਼ਿੰਮੇਵਾਰ ਕੌਣ ਹੈ, ਇਹ ਵੀ ਇੱਕ ਵੱਡਾ ਸਵਾਲ ਹੈ। ਕਈ ਥਾਵਾਂ ਤੇ ਇਹ ਵੀ ਦਾਅਵਾ ਕੀਤਾ ਗਿਆ ਕਿ ਨਸਬੰਦੀ ਇਹਨਾਂ ਕੁੱਤਿਆਂ ਦੀ ਹੋਣੀ ਚਾਹੀਦੀ ਹੈ, ਅਵਾਰਾ ਕੁੱਤਿਆਂ ਦੀ, ਅਵਾਰਾ ਕੁੱਤਿਆਂ ਨੂੰ ਫੜ ਕੇ ਜਿਹੜਾ ਉਹ ਬਾਹਰ ਕਰ ਦੇਣਾ ਚਾਹੀਦਾ। ਪਰ ਕੀ ਇਹਦਾ ਕੋਈ ਹੱਲ ਨਿਕਲ ਪਾਏਗਾ, ਇਹ ਸਮਝਣਾ ਬੜਾ ਜ਼ਰੂਰੀ ਹੈ। ਛੋਟੇ ਛੋਟੇ ਬੱਚੇ, ਤੁਸੀਂ ਦੇਖੋ ਪਿੱਛੇ ਜੇ ਕੁਝ ਵੀਡੀਓਜ਼ ਆਈਆਂ ਸੀਗੀਆਂ ਕਿ ਸਵੇਰ ਦੀ ਸੈਰ ਕਰਨ ਜਾ ਰਹੀ ਇੱਕ ਬਜ਼ੁਰਗ ਔਰਤ ਤੇ ਕੁੱਤਿਆਂ ਨੇ ਹਮਲਾ ਕਰ ਦਿੱਤਾ, ਪੰਜ ਸੱਤ ਕੁੱਤਿਆਂ ਨੇ, ਔਰ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਇਸੇ ਤਰ੍ਹਾਂ ਜਿੱਥੇ ਵੀ ਹੱਡਾ ਰੂੜੀ ਹੁੰਦੀ ਹੈ ਉਹਦੇ ਨੇੜੇ ਤੇੜੇ ਜੇ ਕੋਈ ਬੱਚਾ ਨਿਕਲ ਰਿਹਾ ਹੁੰਦਾ ਤਾਂ ਇਹ ਖੁੰਖਾਰ ਕੁੱਤੇ ਉਹਨਾਂ ਤੇ ਹਮਲਾ ਕਰਕੇ ਉਹਨੂੰ ਮੌਤ ਦੇ ਘਾਟ ਉਤਾਰ ਦਿੰਦੇ ਨੇ। ਡਾਕਟਰ ਸੁਮੀਤ ਸਿੰਘ ਮੇਰੇ ਨਾਲ ਪਟਿਆਲਾ ਤੋਂ ਜੁੜੇ ਹੋਏ ਨੇ, ਸਿਹਤ ਵਿਭਾਗ ਪਟਿਆਲਾ ਦੇ ਨਾਲ ਸੰਬੰਧਿਤ ਨੇ। ਡਾਕਟਰ ਸਾਹਿਬ ਦੀ ਬੜੀ ਰਿਸਰਚ ਹੈ ਇਸ ਪੂਰੇ ਮੁੱਦੇ ਤੇ। ਡਾਕਟਰ ਸਾਹਿਬ, ਥੋੜਾ ਜਿਹਾ ਦੱਸੋਗੇ ਕਿ ਇਹ ਜਿਹੜਾ ਅਵਾਰਾ ਕੁੱਤਿਆਂ ਤੇ ਕੈਟੇਗਰਾਈਜ਼ ਆਪਾਂ ਕਿਵੇਂ ਕਰਦੇ ਹਾਂ, ਕਿਉਂਕਿ ਬਹੁਤੀਆਂ ਥਾਵਾਂ ਤੇ ਅਸੀਂ ਦੇਖਦੇ ਹਾਂ ਕਿ ਕਈਆਂ ਨੇ ਆਪਣੇ ਪੈਟ ਰੱਖੇ ਹੁੰਦੇ ਨੇ, ਉਹਨਾਂ ਨੂੰ ਕੁਝ ਬਿਮਾਰੀ ਹੋ ਗਈ, ਕੋਈ ਲੱਤ ਖਰਾਬ ਹੋ ਗਈ, ਕੁਝ ਹੋ ਗਿਆ, ਉਹ ਉਹਨਾਂ ਨੂੰ ਛੱਡ ਦਿੰਦੇ ਨੇ, ਉਹਨਾਂ ਨੂੰ ਅਵਾਰਾ ਕਰ ਦਿੰਦੇ ਨੇ। ਇਹ ਫਿਰ ਕਿਵੇਂ ਇਹ ਸਮੱਸਿਆ ਦਾ ਹੱਲ ਤੁਸੀਂ ਸਮਝਦੇ ਹੋ ਹੋ ਸਕਦਾ?
ਦੇਖੋ, ਬੇਸਿਕਲੀ ਇੱਕ ਤਾਂ ਹੈਗਾ ਕਿ ਡੌਗ ਦੇ ਅਟੈਕ ਦੇ ਕਾਰਨ ਇੰਜਰੀ ਇੰਨੀ ਜ਼ਿਆਦਾ ਹੋ ਜਾਣੀ ਕਿ ਉਹਨਾਂ ਨੇ ਵੱਢ ਕੇ ਮਤਲਬ ਮੌ- ਮੌਤ ਤੱਕ ਹੀ ਨੌਬਤ ਆ ਗਈ, ਉਹ ਚੀਜ਼ ਅਟੈਕ ਜਿਹੜੀ ਇੰਜਰੀਜ਼ ਦੇ ਕਾਰਨ ਮੌਤ ਹੁੰਦੀ ਹੈ, ਜਿਹੜੀ ਬਲੀਡਿੰਗ ਦੇ ਕਾਰਨ ਹੁੰਦੀ ਹੈ।
ਹੂੰ ਹੂੰ ਜੀ ਜੀ ਜੀ
ਦੂਸਰਾ ਹੈ ਕਿ ਇਹਨਾਂ ਤੋਂ ਹੋਣ ਵਾਲਾ ਰੇਬੀਜ਼ ਜਿਹੜਾ ਬਿਮਾਰੀ ਹੈ, ਜਿਹੜੀ ਜਾਨਲੇਵਾ ਹੈ, ਜਿਹੜਾ ਇਲਾਜ ਨਹੀਂ ਹੁੰਦਾ ਬਾਅਦ ਵਿੱਚ ਕੋਈ ਵੀ, ਪਰ ਅਗਰ ਹੋ ਜਾਏ ਤਾਂ ਉਹ ਜਾਨਲੇਵਾ ਹੈ, ਉਸਦਾ ਮੁੜ ਕੇ ਕੋਈ ਇਲਾਜ ਨਹੀਂ ਹੈ, ਤਾਂ ਉਹ ਬਚਾਉਣਾ।
ਹੂੰ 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 ਹੂੰ
ਤੋ ਹੈਲਥ ਡਿਪਾਰਟਮੈਂਟ ਤਾਂ ਇਸ ਸੰਬੰਧੀ ਕੰਮ ਕਰ ਰਿਹਾ ਤੇ ਪੂਰੀ ਤਰ੍ਹਾਂ ਵੈਕਸੀਨੇਸ਼ਨ ਤੇ ਜਿਹੜਾ ਸੀਰਮ ਜਿਹੜਾ ਅਵੇਲੇਬਲ ਕਰਵਾਉਣਾ ਹੁੰਦਾ ਹੈ ਇਸ ਮਰੀਜ਼ਾਂ ਨੂੰ, ਉਹ ਪੰਜਾਬ ਸਰਕਾਰ ਵੱਲੋਂ ਸਾਰੇ ਸਰਕਾਰੀ ਸੰਸਥਾਵਾਂ 'ਚ ਫ੍ਰੀ ਹੈ।
ਹੂੰ ਜੀ ਹੂੰ
ਇਸ ਕਰਕੇ ਅੰਕੜੇ ਵੀ ਸਾਡੇ ਕੋਲ ਵੱਧ ਰਹੇ ਨੇ, ਉਹ ਇਸ ਤਰ੍ਹਾਂ ਇੰਡੀਕੇਟ ਕਰਦੇ ਨੇ ਕਿ ਸਾਡੇ ਕੋਲ ਮਰੀਜ਼ਾਂ ਦੀ ਆਮਦ ਵਧੀ ਹੈ ਕਿਉਂਕਿ ਸਹੂਲਤ ਹੋ ਗਈ ਹੁਣ ਫ੍ਰੀ ਇਲਾਜ ਹੋਣ ਕਾਰਨ, ਉਹ ਚੀਜ਼ ਅਵੇਲੇਬਿਲਟੀ ਦੇ ਕਾਰਨ ਮਰੀਜ਼ਾਂ ਜਿਹੜੇ ਪਹਿਲਾਂ ਪ੍ਰਾਈਵੇਟ ਜਾਂਦੇ ਸੀ ਜਾਂ ਪ੍ਰਾਈਵੇਟ ਕਲੀਨਿਕ ਤੋਂ ਆਪਣਾ ਜਾਂ ਕੈਮਿਸਟ ਸ਼ਾਪ ਤੋਂ ਇਲਾਜ ਕਰਵਾਉਂਦੇ ਸੀ, ਉਹ ਹੁਣ ਸਾਡੇ ਕੋਲ ਸਰਕਾਰੀ ਸੰਸਥਾਵਾਂ ਵਿੱਚ ਆਉਂਦੇ ਨੇ ਤੇ ਇਸ ਕਰਕੇ ਨੰਬਰ ਆਫ ਪੇਸ਼ੈਂਟਸ ਇਹ ਅੰਕੜੇ ਵੀ ਵੱਧ ਰਹੇ, ਜਿਹੜੇ ਅੰਕੜੇ ਅਸੀਂ ਸ਼ੋਅ ਕਰ ਰਹੇ ਹਾਂ ਕਿ ਦੋ ਲੱਖ।
ਹੂੰ ਹੂੰ ਜੀ ਹੂੰ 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 ਇਹ ਇਹ ਨੰਬਰ ਆਫ ਪੇਸ਼ੈਂਟਸ ਸਰ ਇਸ ਕਰਕੇ ਵੱਧ ਰਹੇ ਨੇ ਕਿਉਂਕਿ ਇਲਾਜ ਹੁਣ ਉਹਨਾਂ ਨੂੰ ਦਿਖਣ ਲੱਗ ਗਿਆ ਜਾਂ ਮਾਮਲੇ ਵੀ ਵਧੇ ਨੇ ਕੁਝ?
ਦੋਨੋਂ ਦੋਨੋਂ ਚੀਜ਼ਾਂ ਹੈਗੀਆਂ। ਦੇਖੋ, ਇਹ ਡੌਗ ਹਿਊਮਨ ਕਨਫਲਿਕਟ ਜਿਹੜੀ ਪੋਜੀਸ਼ਨ ਬਣ ਰਹੀ ਹੈ, ਜਿਹੜੇ ਕਿ ਇਹਨਾਂ ਦੀ ਆਬਾਦੀ ਵਧਣ ਦੇ ਕਾਰਨ ਤੇ ਜਿਹੜੇ ਲੋਕਾਂ ਦੀ ਆਦਤ ਹੈਗੀ ਹੈ ਕਿ ਬਾਹਰ ਆਪਣੇ ਪੈਟ ਦੇ ਤਰ੍ਹਾਂ, ਮਤਲਬ ਉਹ ਨਾ ਤਾਂ ਉਹਨੂੰ ਅਡਾਪਟ ਕਰਦੇ ਨੇ ਪੂਰੀ ਤਰ੍ਹਾਂ ਘਰ ਵਿੱਚ, ਉਹ ਉਹਨੂੰ ਖਾਣਾ ਪਾਉਂਦੇ ਰਹਿੰਦੇ ਨੇ ਤਾਂ ਕਿ ਉਹ ਘਰ ਦੀ ਰਾਖੀ ਤੇ ਗਲੀਆਂ ਦੀ ਰਾਖੀ ਵਿੱਚ ਬੈਠਾ ਰਹੇ ਕੁੱਤਾ।
ਹੂੰ ਹੂੰ ਜੀ ਜੀ ਹਾਂ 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 ਜੀ ਜੀ
ਤੇ ਇਹਦੇ ਕਾਰਨ ਜਦੋਂ ਆਪਾਂ ਫੀਡ ਕਰਦੇ ਹਾਂ ਜਾਂ ਕੂੜੇ 'ਚ ਆਪਾਂ ਢੇਰ ਸੁੱਟਦੇ ਹਾਂ ਖਾਣਾ, ਤਾਂ ਉਹ ਕੁੱਤਿਆਂ ਦੀ ਆਬਾਦੀ ਜਿਹੜੀ ਹੈ ਉਹ ਵੱਧ ਰਹੀ ਹੈ, ਡੌਗਸ ਦੀ ਆਬਾਦੀ।
ਹੂੰ ਹੂੰ ਹੂੰ
ਤੇ ਇਸ ਕਾਰਨ ਹੀ ਜਿਹੜਾ ਮੈਨ ਹਿਊਮਨ ਕਨਫਲਿਕਟ ਹੈ, ਜਿਹੜਾ ਕਿ ਖਾਸ ਤੌਰ ਤੇ ਹੱਡਾ ਰੋੜੀ ਦੇ ਵਗੈਰਾ ਥਾਵਾਂ ਤੇ ਜਾਂ ਜਿੱਥੇ ਇਹ ਡੌਗ ਪੋਪੂਲੇਸ਼ਨ ਵੱਧ ਜਾਂਦੀ ਹੈ, ਉੱਥੇ ਫਿਰ ਇਹ ਬੱਚਿਆਂ ਨੂੰ ਜਾਂ ਬਜ਼ੁਰਗਾਂ ਨੂੰ ਦੇਖਦੇ ਨੇ ਕਿ ਕਮਜ਼ੋਰ ਨੇ ਤੇ ਅਟੈਕ ਕਰ ਸਕਦੇ ਨੇ, ਉੱਥੇ ਝੁੰਡ ਬਣਾ ਕੇ ਅਟੈਕ ਕਰਨ ਦੇ ਐਪੀਸੋਡ ਸਾਹਮਣੇ ਆ ਰਹੇ ਨੇ।
ਹੂੰ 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 ਡਾਕਟਰ ਸਾਹਿਬ, ਇੱਕ ਹੋਰ ਗੱਲ ਦੱਸਿਓ, ਕਈ ਵਾਰੀ ਨਾ ਜੇ ਕਿਸੇ ਡੌਗ ਨੇ ਕੋਈ ਅਟੈਕ ਕਰ ਦਿੱਤਾ, ਕਿਸੇ ਕੁੱਤੇ ਨੇ ਬੱਚੇ ਤੇ ਬਜ਼ੁਰਗ ਤੇ ਅਟੈਕ ਕਰ ਦਿੱਤਾ, ਬਹੁਤੀਆਂ ਥਾਵਾਂ ਤੇ ਇਹ ਵੀ ਕੇਸ ਸਾਹਮਣੇ ਆਏ ਨੇ ਕਿ ਉਹ ਅਣਦੇਖਾ ਕਰ ਦਿੱਤਾ ਜਾਂਦਾ ਕਿ ਨਹੁੰ ਥੋੜਾ ਜਿਹਾ ਲੱਗਿਆ, ਥੋੜਾ ਜਿਹਾ ਹੀ ਦੰਦ ਲੱਗਿਆ, ਚਲੋ ਕੋਈ ਗੱਲ ਨਹੀਂ, ਹਲਦੀ ਲਾ ਲਓ, ਹਨਾ, ਕੁਝ ਲਾ ਲਓ, ਦੇਸੀ ਇਲਾਜ ਕਰ ਲਓ। ਕੀ ਤੁਹਾਨੂੰ ਲੱਗਦਾ ਕਿ ਅਜਿਹਾ ਕਰਨਾ ਚਾਹੀਦਾ?
ਨਹੀਂ, ਦੇਖੋ, ਇਹ ਖਾਸ ਤੌਰ ਤੇ ਬੱਚਿਆਂ 'ਚ ਤੁਸੀਂ ਠੀਕ ਕਹਿ ਰਹੇ ਹੋ ਕਿ ਬੱਚੇ ਦੱਸਦੇ ਨਹੀਂ ਘਰ 'ਚ ਆ ਕੇ, ਉਹ ਬੱਚੇ ਖੇਲਣ ਜਾਂਦੇ ਨੇ ਤਾਂ ਉਹ ਅਗਰ ਕੋਈ ਡੌਗ ਦਾ ਐਕਸਪੋਜ਼ਰ ਹੋ ਵੀ ਗਿਆ ਤਾਂ ਬੱਚਾ ਛੁਪਾਉਣ ਦੀ ਕੋਸ਼ਿਸ਼ ਕਰਦਾ ਤਾਂ ਕਿ ਮਾਂ ਪਿਓ ਡਾਂਟਣ ਨਾ, ਤਾਂ ਕਿ ਮੈਂ ਬੱਚੇ ਵੀ ਮੈਂ ਡੌਗ ਨਾਲ ਖੇਡ ਰਿਹਾ ਸੀ ਤੇ ਮੈਨੂੰ ਨਹੁੰ ਲੱਗ ਗਿਆ, ਤੇ ਇਸ ਚੀਜ਼ ਨੂੰ ਛੁਪਾਉਣ ਦੀ ਕੋਸ਼ਿਸ਼ ਕਰਦੇ ਨੇ।
ਹੂੰ ਹਾਂ ਹੂੰ ਹੂੰ ਹੂੰ
ਇਸੇ ਤਰ੍ਹਾਂ ਦਾ ਐਪੀਸੋਡ ਇੱਕ ਪਿਛਲੇ ਦਿਨ ਫਰੀਦਾਬਾਦ ਵਿੱਚ ਹੋਇਆ ਕਿ ਬੱਚੇ ਨੇ ਉਹ ਦੱਸਿਆ ਹੀ ਨਹੀਂ ਤੇ ਬੱਚੇ ਨੂੰ ਬਾਅਦ ਜਦੋਂ ਰੇਬੀਜ਼ ਦੇ ਸਿੰਪਟਮ ਆ ਗਏ ਤਾਂ ਪਤਾ ਲੱਗਿਆ ਕਿ ਹਾਂ, ਇੱਕ ਦੋ ਮਹੀਨੇ ਪਹਿਲਾਂ ਇੱਕ ਕੁੱਤੇ ਦਾ ਨੇ ਨਹੁੰ ਮਾਰਿਆ ਸੀਗਾ, ਤਾਂ ਇਸ ਕਰਕੇ ਐਕਸਪੋਜ਼ਰ ਹੋਇਆ ਸੀਗਾ।
ਹੂੰ ਓ
ਤੇ ਇਸ ਤਰ੍ਹਾਂ ਜ਼ਰੂਰ ਇਹ ਧਿਆਨ ਰੱਖਣਾ ਚਾਹੀਦਾ ਹੈ ਕਿ ਕਿਸੇ ਵੀ ਚਾਹੇ ਨੇਲ ਬਾਈਟ ਹੋਵੇ, ਚਾਹੇ ਉਹਦੀ ਡੌਗ ਦੀ ਬਾਈਟ ਹੋਵੇ, ਚਾਹੇ ਨੇਲ ਮਾਰਕ ਹੋਵੇ, ਚਾਹੇ ਇੱਕ ਬਾਈਟ ਹੋਵੇ, ਦੋਨਾਂ ਕੇਸਿਸ ਦੇ ਵਿੱਚ ਹੀ ਸਾਨੂੰ ਵੈਕਸੀਨਸ ਜਿਹੜੀਆਂ ਹੈ ਉਹ ਲਵਾਉਣੀਆਂ ਚਾਹੀਦੀਆਂ, ਜਿਹੜੇ ਇਹਦੇ ਰੇਬੀਜ਼ ਤੋਂ ਬਚਾਅ ਦਾ ਜਿਹੜਾ ਟਰੀਟਮੈਂਟ ਹੈ ਉਹ ਪੂਰਾ ਕਰਨਾ ਚਾਹੀਦਾ।
ਹੂੰ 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 ਹੂੰ
ਜਿਹੜੇ ਘਰ ਦੇ ਟੋਟਕੇ ਜਾਂ ਪੁਰਾਣੇ ਨੁਸਖੇ ਚੱਲਦੇ ਆ ਰਹੇ ਆ, ਸੁਰਮਾ ਲਗਾ ਦਿਓ, ਹਲਦੀ ਲਗਾ ਦਿਓ ਕਿ ਉਸ ਨਾਲ ਵਾਇਰਸ ਮਰ ਜਾਏਗਾ, ਇਸ ਤਰ੍ਹਾਂ ਨਹੀਂ ਹੁੰਦਾ।
ਹੂੰ ਹੂੰ
ਇਹ ਵਾਇਰਸ ਜਿੱਥੇ ਬਾਈਟ ਹੁੰਦੀ ਹੈ ਉੱਥੇ ਡੀਪ ਸੀਟਡ ਹੁੰਦਾ, ਉੱਥੋਂ ਨਿਊਰੋਨਸ ਦੇ ਵਿੱਚ ਐਂਟਰ ਕਰਕੇ ਇਹ ਹੌਲੀ ਹੌਲੀ ਸੈਂਟਰਲ ਨਰਵਸ ਸਿਸਟਮ ਮਤਲਬ ਬ੍ਰੇਨ ਦੀ ਤਰਫ ਜਾਂਦਾ।
ਹੂੰ ਹੂੰ ਓ
ਤੇ ਜੇਕਰ ਗੱਲ ਕਰੀਏ ਕਿ ਜਿੰਨਾ ਕੋਈ ਅਡਲਟ ਬੰਦਾ ਹੋਏਗਾ ਉਹਦੇ ਵਿੱਚ ਸਮਾਂ ਵੱਧ ਲੱਗੇਗਾ ਸਿੰਪਟਮ ਆਉਣ ਨੂੰ।
ਜੀ ਹੂੰ
ਬੱਚੇ ਦੇ ਕੇਸ ਵਿੱਚ ਜਦੋਂ ਸਰੀਰ ਦੀ ਬਣਾਵਟ ਛੋਟੀ ਹੈ ਤਾਂ ਉਹ ਨਰਵ ਜਿਹੜੀ ਉਸ ਵਾਇਰਸ ਨੇ ਬ੍ਰੇਨ ਤੱਕ ਪਹੁੰਚਣਾ ਹੈ ਉਹ ਰਸਤਾ ਵੀ ਘੱਟ ਹੈ, ਤਾਂ ਉਸ ਕਰਕੇ ਉਹ ਸਮਾਂ ਘੱਟ ਲੱਗਦਾ ਹੈ।
ਹੂੰ ਹੂੰ
ਬੱਚਿਆਂ 'ਚ ਲੱਛਣ ਛੇਤੀ ਆ ਜਾਂਦੇ ਆ।
ਹੂੰ
ਇਸ ਕਰਕੇ ਅਸੀਂ ਖਾਸ ਧਿਆਨ ਰੱਖਦੇ ਹਾਂ ਕਿ ਬੱਚਿਆਂ ਦੇ ਵਿੱਚ ਜਿੱਥੇ ਗਰਦਨ ਦੇ ਸਿਰ ਦੇ ਕੋਲ ਬਾਈਟ ਹੋਵੇ, ਫੇਸ ਤੇ ਬਾਈਟ ਹੋਵੇ, ਉਸ ਕੇਸ 'ਚ ਅਸੀਂ ਜਿਹੜੀ ਖਾਸ ਤੌਰ ਤੇ ਧਿਆਨ ਰੱਖਦੇ ਹਾਂ ਕਿ ਉਹਦਾ ਜਿਹੜਾ ਸੀਰਮ ਹੈ ਉਹ ਬਿਲਕੁਲ ਧਿਆਨ ਨਾਲ ਦਿੱਤਾ ਜਾਵੇ ਤਾਂ ਕਿ ਹਰ ਇੱਕ ਜ਼ਖਮ ਦੇ ਪੁਆਇੰਟ ਨੂੰ ਕਵਰ ਕਰੀਏ।
ਹੂੰ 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 ਡਾਕਟਰ ਸਾਹਿਬ, ਇੱਕ ਗੱਲ ਦੱਸਿਓ, ਜਿਹੜੇ ਕਈ ਕਿਸੇ ਦੇ ਪੈਟ ਵੀ ਰੱਖੇ ਹੁੰਦੇ ਨੇ, ਪੈਟ ਡੌਗ ਹੁੰਦੇ ਨੇ, ਉਹ ਕਹਿੰਦੇ ਕਿ ਇਹ ਪੈਟ ਡੌਗ ਦੀ ਪੂਰੀ ਵੈਕਸੀਨੇਸ਼ਨ ਅਸੀਂ ਕੀਤੀ ਪਈ ਹੈ। ਕਈ ਵਾਰੀ ਅਜਿਹਾ ਹੁੰਦਾ ਕਿ ਘਰ ਦੇ ਵਿੱਚ ਆਓ ਤਾਂ ਪੈਟ ਡੌਗ ਵੀ ਹੈ ਤੁਹਾਨੂੰ ਵੱਢ ਲੈਂਦਾ, ਤੇ ਕੀ ਉਸ ਸਥਿਤੀ ਦੇ ਵਿੱਚ ਵੀ ਵੈਕਸੀਨੇਸ਼ਨ ਜ਼ਰੂਰੀ ਹੁੰਦੀ ਹੈ ਕਿ ਲੋੜ ਨਹੀਂ ਪੈਂਦੀ?
ਅਹ ਦੇਖੋ, ਚਾਂਸਸ ਘੱਟ ਜਾਂਦੇ ਨੇ ਉਹਦੇ ਨਾਲ ਲਗਾਉਣ ਦੇ ਨਾਲ, ਪਰ ਪੂਰੀ ਤਰ੍ਹਾਂ ਐਲੀਮੀਨੇਸ਼ਨ ਨਹੀਂ ਹੁੰਦੀ, ਕਿਉਂਕਿ ਜਿਹੜੀ ਡੌਗਸ ਦੇ ਕੇਸਿਸ ਦੇ ਵਿੱਚ ਜਿਹੜੀ ਵੈਕਸੀਨ ਹੈ ਉਹਦੀ ਸ਼ੈਲਫ ਲਾਈਫ, ਮਤਲਬ ਉਹਦੀ ਜਿਹੜੀ ਅਹ, ਜਿਹੜੀ ਤੁਸੀਂ ਸਟੋਰੇਜ ਹੈ, ਅਗਰ ਬਹੁਤ ਹ- ਉਹਨੂੰ ਟੈਂਪਰੇਚਰ ਮੇਨਟੇਨ ਕਰਨਾ ਪੈਂਦਾ, ਅਗਰ ਟੈਂਪਰੇਚਰ ਤੋਂ ਅੱਗੇ ਪਿੱਛੇ ਹੋ ਗਿਆ ਉਹ ਤਾਂ ਵੈਕਸੀਨ ਖਰਾਬ ਹੋ ਜਾਂਦੀ ਹੈ, ਉਹ ਕੰਮ ਨਹੀਂ ਕਰਦੀ।
ਹੂੰ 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 ਖਰਾਬ ਹੋ ਜਾਂਦੀ ਹੈ। ਯੈਸ। ਹੂੰ
ਕਈ ਵਾਰ ਉਹ ਜਿਹੜੇ ਅਹ, ਖੁੱਲੀ ਹੋਈ ਵੈਕਸੀਨ ਦੀ ਇੱਕੋ ਡੋਜ਼, ਉਸ ਚੋਂ ਮਲਟੀਪਲ ਡੋਜ਼ਸ ਕੱਢਦੇ ਰਹਿੰਦੇ ਆ ਬਾਅਦ 'ਚ ਜਿਹੜੇ ਵੈਟਰਨਰੀ ਜਾਂ ਕਲੀਨਿਕ ਕਲੀਨਿਕਸ ਹੁੰਦੇ ਆ, ਸੋ ਉਹ ਡੌਗ ਦੇ ਉੱਤੇ ਉਹ ਵੈਕਸੀਨ ਦਾ ਅਸਰ ਹੁੰਦਾ ਹੀ ਨਹੀਂ।
ਹੂੰ ਹੂੰ
ਸੋ ਇਸ ਕਰਕੇ ਅਹ, ਇਹ ਬਹੁਤ ਚੀਜ਼ ਧਿਆਨ ਰੱਖਣੀ ਪੈਂਦੀ ਹੈ ਤੇ ਨਾਲੇ ਉਹਦਾ ਪੀਰੀਅਡ ਵੀ ਹੁੰਦਾ ਹੈ।
ਹੂੰ
ਪਹਿਲੇ ਸਾਲ ਚ ਡੌਗਸ ਦੇ ਤਿੰਨ ਡੋਜ਼ਸ ਲੱਗਦੀਆਂ, ਉਸ ਤੋਂ ਬਾਅਦ ਐਨੂਅਲ ਬੂਸਟਰ ਲਗਾਉਣਾ ਪੈਂਦਾ ਹੈ। ਜੇ ਕੋਈ ਮਿਸ ਹੋ ਰਿਹਾ ਤਾਂ ਉਹ ਵੈਕਸੀਨ ਦਾ ਅਸਰ ਖਤਮ ਹੋ ਜਾਂਦਾ ਹੈ।
ਹੂੰ ਹੂੰ ਹੂੰ
ਇਸ ਕਰਕੇ ਉਹਨੂੰ ਸ਼ੋਰ ਸ਼ੋਟ ਨਹੀਂ ਮੰਨ ਸਕਦੇ ਕਿ ਡੌਗਸ ਨੂੰ ਵੈਕਸੀਨੇਸ਼ਨ ਕੀਤੀ ਹੋਈ ਹੈ ਤਾਂ ਅਸੀਂ ਬਿਲਕੁਲ ਸੇਫ ਹਾਂ ਤੇ ਉਸ ਕੇਸ 'ਚ ਲਗਵਾਉਣ ਦੀ ਲੋੜ ਨਹੀਂ ਹੈ। ਉਸ ਕੇਸ ਵਿੱਚ ਵੀ ਲਗਵਾਓ, ਕਿਉਂਕਿ ਉਸ ਦਾ ਬਾਅਦ ਵਿੱਚ ਵੀ ਫਾਇਦਾ ਰਹਿੰਦਾ ਹੈ।
ਹੂੰ ਹੂੰ
ਜਿਨ੍ਹਾਂ ਦੇ ਘਰ ਪੈਟ ਹੈ ਉਹਨਾਂ ਨੂੰ ਮਲਟੀਪਲ ਐਕਸਪੋਜ਼ਰ ਹੁੰਦੇ ਆ, ਉਹਨਾਂ ਨੂੰ ਕਦੀ ਕਦੀ ਬਾਅਦ 'ਚ ਵੀ ਉਸ ਦਾ ਐਕਸਪੋਜ਼ਰ, ਕਦੀ ਖੇਡਦੇ ਹੋਏ ਨਹੁੰ ਵੱਜ ਗਿਆ, ਕਦੀ ਕੁਝ ਹੋ ਗਿਆ, ਸੋ ਉਹਨਾਂ ਨੂੰ ਇਹ ਲਾਈਫ ਲੌਂਗ ਇਮਿਊਨਿਟੀ ਬਣੀ ਰਹਿੰਦੀ ਹੈ ਉਹਨਾਂ ਦੀ, ਅਗਰ ਉਹ ਅਹ, ਇੱਕ ਵਾਰ ਕੰਪਲੀਟ ਵੈਕਸੀਨੇਸ਼ਨ ਕਰਵਾ ਲੈਂਦੇ ਆ।
ਹੂੰ ਕਰਵਾ ਲੈਂਦੇ ਨੇ। ਡਾਕਟਰ ਸਾਹਿਬ, ਇੱਕ ਹੋਰ ਗੱਲ ਦੱਸਿਓ, ਇਹਨਾਂ ਅਵਾਰਾ ਕੁੱਤਿਆਂ ਦਾ ਹੱਲ ਤੁਹਾਨੂੰ ਕੀ ਨਜ਼ਰ ਆਉਂਦਾ, ਸੋਲੂਸ਼ਨ ਕੀ ਨਜ਼ਰ ਆਉਂਦਾ? ਜਿਵੇਂ ਮੈਂ ਪਹਿਲਾਂ ਕਿਹਾ ਕਿ ਕੈਂਪੇਨ ਚੱਲੀ ਸੀ ਕਿ ਇਹਨਾਂ ਦੀ ਨਸਬੰਦੀ ਹੋਣੀ ਚਾਹੀਦੀ ਹੈ, ਨਸਬੰਦੀ ਤੋਂ ਬਾਅਦ ਇਹਨਾਂ ਦੀ ਪਾਪੂਲੇਸ਼ਨ ਹੈ ਜਿਹੜੀ ਫਰਕ ਪੈ ਜਾਏਗੀ, ਫਿਰ ਉਹ ਵਿੱਚ ਵਿਚਾਲੇ ਜੇ ਹੁੰਦਾ ਨਹੀਂ ਹੁੰਦਾ, ਤੁਹਾਨੂੰ ਕੀ ਪ੍ਰੋਪਰ ਸੋਲੂਸ਼ਨ ਨਜ਼ਰ ਆਉਂਦਾ ਇਹਦਾ?
ਦੇਖੋ, ਅਹ ਜਿਹੜੀ ਅਹ, ਆਪਾਂ ਸਟਰਲਾਈਜੇਸ਼ਨ ਦੀ ਗੱਲ ਕਰ ਰਹੇ ਹਾਂ, ਉਸ ਨੂੰ ਐਨੀਮਲ ਬਰਥ ਕੰਟਰੋਲ ਪ੍ਰੋਗਰਾਮ ਕਹਿੰਦੇ ਆ।
ਹੂੰ
ਜ਼ਿਆਦਾਤਰ ਯੂਜੂਅਲੀ ਆਮ ਭਾਸ਼ਾ 'ਚ ਏ ਬੀ ਸੀ ਪ੍ਰੋਗਰਾਮ ਇਸਤੇਮਾਲ ਕੀਤਾ ਜਾਂਦਾ।
ਜੀ ਹਾਂ।
ਤੇ ਇਹ ਅਹ, ਵੱਡੀਆਂ ਕਾਰਪੋਰੇਸ਼ਨਸ ਦੇ ਵਿੱਚ ਤਾਂ ਅਡਾਪਟ ਹੋ ਪਾਉਂਦਾ, ਜਿਨ੍ਹਾਂ ਕੋਲ ਫੰਡਿੰਗ ਹੁੰਦੀ ਹੈ, ਜਿਨ੍ਹਾਂ ਕੋਲ ਪੈਸੇ ਹੁੰਦੇ ਆ।
ਹੂੰ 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 ਜੀ ਹੂੰ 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 ਹਾਂ
Chandigarh ਕਾਰਪੋਰੇਸ਼ਨ ਦੀ ਗੱਲ ਕਰੀਏ, Ludhiana, ਅੰਮ੍ਰਿਤਸਰ, Jalandhar, ਪਟਿਆਲਾ ਕਾਰਪੋਰੇਸ਼ਨ ਏਰੀਆ ਦੇ ਵਿੱਚ ਹੈਗੇ ਆ, ਲੇਕਿਨ ਉਹਦੀ ਵੀ ਕੋਈ ਲਿਮਿਟ ਹੈਗੀ ਹੈ, ਕਿਉਂਕਿ ਉਹਨਾਂ ਨੇ ਤਕਰੀਬਨ ਕੰਟਰੈਕਟ ਕੀਤਾ ਹੈ ਕੰਪਨੀ ਦੇ ਨਾਲ ਕਿ ਛੇ ਹਜ਼ਾਰ ਕੁੱਤਿਆਂ ਦੀ ਸਟਰਲਾਈਜੇਸ਼ਨ ਕਰਨੀ ਹੈ ਜਾਂ ਅੱਠ ਹਜ਼ਾਰ, ਦਸ ਹਜ਼ਾਰ, ਜਿਸ ਤਰ੍ਹਾਂ ਦੀ ਉਹਨਾਂ ਦੀ ਸੰਖਿਆ ਉਹਨਾਂ ਨੇ ਕਾਊਂਟ ਕੀਤੀ ਹੈ।
ਹੂੰ ਜੀ।
ਲੇਕਿਨ ਇਨ ਐਕਚੁਅਲ ਅਗਰ ਤੁਸੀਂ ਇਹਦਾ ਵਾਕਈ ਸੈਂਸਸ ਕਰਵਾਓ ਤਾਂ ਇਹ ਨੰਬਰ ਕਾਫੀ ਵੱਡਾ ਨਿਕਲਦਾ ਹੈ। ਜਿਹੜਾ ਡੌਗਸ ਦੀ ਪਾਪੂਲੇਸ਼ਨ ਹੈਗੀ ਹੈ ਗਲੀਆਂ ਮੁਹੱਲਿਆਂ ਦੇ ਵਿੱਚ ਵੀ, ਉਹ ਨੰਬਰ ਵੀ ਕਾਫੀ ਵੱਡਾ ਹੈ ਤੇ ਉਹਦੇ ਵਿੱਚ ਸਾਰੇ ਉਹ ਡੌਗਸ ਕਵਰ ਨਹੀਂ ਹੋ ਪਾਉਂਦੇ।
ਹੂੰ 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 ਹੂੰ
ਇਸ ਤੋਂ ਇਲਾਵਾ ਜਿਹੜੇ ਛੋਟੇ ਕਸਬਿਆਂ ਦੇ ਵਿੱਚ ਜਿੱਥੇ ਨਗਰ ਪੰਚਾਇਤਾਂ ਨੇ ਜਾਂ ਨਗਰ ਕਮੇਟੀਆਂ ਨੇ, ਮਿਊਨਿਸਪਲ ਕਮੇਟੀਆਂ ਨੇ, ਉਹਨਾਂ ਇਲਾਕਿਆਂ ਦੇ ਵਿੱਚ ਤਾਂ ਕੋਈ ਇਸ ਤਰ੍ਹਾਂ ਦਾ ਹਾਲੇ ਮਕੈਨਿਜ਼ਮ ਬਣਿਆ ਹੀ ਨਹੀਂ ਹੋਇਆ।
ਹਾਂ ਬਿਲਕੁਲ।
ਤੇ ਉੱਥੇ ਪਿੰਡਾਂ ਦੇ ਵਿੱਚ ਵੀ ਜਿਵੇਂ ਕੇਸਿਸ ਸਾਹਮਣੇ ਆ ਰਹੇ, ਜਿਵੇਂ ਦੋ ਤਿੰਨ ਕੇਸ ਜਿਹੜੇ ਰੀਸੈਂਟ ਆਏ ਆ, ਉਹ ਪੇਂਡੂ ਇਲਾਕੇ ਦੇ ਵਿੱਚ ਆਏ ਨੇ, ਨਾਭੇ ਦੇ ਜਿਹੜਾ ਕੇਸ ਆਇਆ।
ਹੂੰ ਜੀ ਹੂੰ
ਸੋ ਉੱਥੇ ਉੱਥੇ ਪੰਚਾਇਤਾਂ ਨੂੰ ਤੇ ਬੀਡੀਪੀਓਜ਼ ਨੂੰ ਇਹ ਬਹੁਤ ਵੱਡਾ ਕੰਮ ਕਰਨ ਵਾਲੇ ਬਾਕੀ ਨੇ ਕਿ ਅਹ, ਕਿ ਐਨੀਮਲ ਦੀ ਜਿਹੜੀ ਪਾਪੂਲੇਸ਼ਨ ਹੈ ਉਹਨੂੰ ਕੰਟਰੋਲ ਕਰਨ ਦੇ ਲਈ ਕੁਛ ਕੀਤੀ ਕੀਤਾ ਜਾਵੇ।
ਹੂੰ ਹੂੰ
ਲੇਕਿਨ ਉਸ ਤੋਂ ਇਲਾਵਾ ਜਿਹੜੇ ਹੋਰ ਮੈਕੈਨਿਜ਼ਮ ਬਹੁਤ ਸਾਰੇ ਨੇ ਕਿ ਸਟਰਲਾਈਜੇਸ਼ਨ ਅਗਰ ਨਾ ਵੀ
ਜੀ
ਸਟਰਲਾਈਜੇਸ਼ਨ ਤੋਂ ਇਲਾਵਾ ਵੀ ਅਹ, ਜਿਹੜਾ ਅਸੀਂ ਡੌਗਸ ਲਈ ਭੋਜਨ ਸੁੱਟ ਰਹੇ ਹਾਂ, ਗਲੀਆਂ ਵਿੱਚ ਖਾਣਾ ਦੇ ਰਹੇ ਹਾਂ, ਇਸ ਚੀਜ਼ ਨੂੰ ਸਾਨੂੰ ਰੈਗੂਲੇਟ ਕਰਨ ਦੀ ਲੋੜ ਹੈ।
ਹਾਂ ਹੂੰ ਹੂੰ
ਉਹਨਾਂ ਦੇ ਇੱਕ ਪੁਆਇੰਟ ਬਣਾਇਆ ਜਾਵੇ ਜਿਹੜਾ ਥੋੜਾ ਹਟ ਕੇ ਹੋਵੇ, ਜਿੱਥੇ ਉਹਨਾਂ ਨੂੰ ਆਪਣਾ ਜੇਕਰ ਤੁਸੀਂ ਜਿਹੜੇ ਐਨੀਮਲ ਲਵਰਸ ਨੇ, ਜਿਹੜੇ ਡੌਗਸ ਦਾ ਧਿਆਨ ਰੱਖਣਾ ਚਾਹੁੰਦੇ ਨੇ, ਤਾਂ ਉਸ ਪੁਆਇੰਟ ਤੇ ਉਹਨਾਂ ਨੂੰ ਖਾਣਾ ਦੇ ਸਕਦੇ ਨੇ, ਇੱਕ ਜਗ੍ਹਾ ਤੇ ਦੇ ਸਕਦੇ।
ਹੂੰ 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 ਬਿਲਕੁਲ ਗੱਲ ਤੁਹਾਡੀ ਠੀਕ, ਮੈਂ ਇਸੇ ਪੁਆਇੰਟ ਤੇ ਆਉਣ ਲੱਗਾ ਸੀਗਾ। ਅਸੀਂ ਬੜੀ ਵਾਰੀ ਵੀਡੀਓਜ਼ ਵੀ ਦੇਖੀਆਂ ਵਾਇਰਲ ਹੁੰਦੀਆਂ ਨਾ ਕਿ ਲੜਾਈ ਹੋ ਰਹੀ ਹੁੰਦੀ ਹੈ ਕਿ ਤੁਸੀਂ ਇੱਥੇ ਇਹਨੂੰ ਫੀਡ ਕਿਉਂ ਕਰਦੇ ਹੋ, ਫਿਰ ਇਹ ਇੱਥੇ ਆਉਂਦਾ, ਜਦੋਂ ਬੱਚੇ ਆਉਂਦੇ ਨੇ ਤਾਂ ਉਹਨਾਂ ਨੂੰ ਵੱਢਣ ਦੇ ਚਾਂਸਸ ਰਹਿੰਦੇ ਨੇ। ਉਹ ਜਿਹੜੇ ਪੈਟ ਲਵਰਸ ਨੇ ਉਹ ਕਹਿੰਦੇ ਨਹੀਂ, ਅਸੀਂ ਕੁੱਤਿਆਂ ਨੂੰ ਭੁੱਖਾ ਨਹੀਂ ਦੇਖ ਸਕਦੇ, ਇਹਨਾਂ ਨੂੰ ਫੀਡ ਦੇਣੀ ਹੀ ਦੇਣੀ ਹੈ, ਨਹੀਂ ਤਾਂ ਇਹ ਮਤਲਬ ਫੀਡ ਦੇਣੀ ਠੀਕ ਹੈ ਜਾਂ ਨਾ ਦੇਣੀ ਠੀਕ ਹੈ? ਫੀਡ ਜੇ ਨਹੀਂ ਦਿਓਗੇ ਤਾਂ ਜ਼ਿਆਦਾ ਖੁੰਖਾਰ ਨਹੀਂ ਹੋ ਜਾਣਗੇ?
ਦੇਖੋ, ਫੀਡ ਦੇ ਕੇ ਅਸੀਂ ਉਸ ਨੂੰ ਉੱਥੇ ਉੱਥੇ ਇੱਕ ਤਰ੍ਹਾਂ ਪਾਲ ਰਹੇ ਹਾਂ। ਅਸੀਂ ਉਹਨਾਂ ਨੂੰ ਗਲੀਆਂ 'ਚ ਮੌਕਾ ਦੇ ਰਹੇ ਹਾਂ ਕਿ ਉੱਥੇ ਵਧਣ ਦਾ, ਉੱਥੇ ਆਪਣੇ ਹੋਰ ਪ੍ਰੋਜਨੀ ਵਧੇਗੀ ਉਹਨਾਂ ਦੀ, ਸਾਲ ਦੋ ਸਾਲ ਬਾਅਦ ਹੋਰ ਬੱਚੇ ਆਉਣਗੇ, ਸੋ ਉੱਥੇ ਡੌਗ ਦੀ ਪਾਪੂਲੇਸ਼ਨ ਵਧੀ ਜਾਏਗੀ।
ਹੂੰ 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 ਹੂੰ
ਸੋ ਇਸ ਚੀਜ਼ ਨੂੰ ਰੈਗੂਲੇਸ਼ਨ ਕਰਨ ਦੀ ਲੋੜ ਹੈ ਕਿ ਇੱਕ ਜਗ੍ਹਾ ਤੇ ਜਿੱਥੇ ਕਲਸਟਰਿੰਗ ਹੋ ਰਹੀ ਹੈ, ਜਿੱਥੇ ਬਹੁਤ ਸਾਰੇ ਡੌਗਸ ਹੋ ਰਹੇ ਨੇ ਇਕੱਠੇ, ਸੋ ਉੱਥੇ ਉਸ ਨੂੰ ਕਿਵੇਂ ਮੈਨੇਜ ਕਰਨਾ, ਕਿਉਂਕਿ ਕਈ ਤਰ੍ਹਾਂ ਦੀ ਗਾਈਡਲਾਈਨਸ ਨੇ ਇਸ ਬਾਰੇ।
ਹੂੰ ਹੂੰ
ਉਹ ਜਿਵੇਂ ਮਿਊਨਿਸਪਲ ਕਾਰਪੋਰੇਸ਼ਨ ਨਾਲ ਗੱਲ ਕਰਦੇ ਹਾਂ ਤਾਂ ਉਹ ਉਹ ਵੀ ਆਪਣੀ ਲਿਮਿਟੇਸ਼ਨ ਦੱਸਦੇ ਨੇ ਕਿ ਸਾਨੂੰ ਜਿਹੜਾ ਲਾਜ਼ ਦੇ ਨਾਲ ਬਾਉਂਡ ਕੀਤਾ ਹੋਇਆ ਹੈ ਕਿ ਜਿੱਥੋਂ ਤੁਸੀਂ ਡੌਗ ਨੂੰ ਪਿਕ ਕੀਤਾ, ਸਟਰਲਾਈਜ਼ ਕਰਨ ਤੋਂ ਬਾਅਦ ਉਸੇ ਏਰੀਆ 'ਚ ਛੱਡ ਕੇ ਆਓਗੇ, ਦੂਸਰੀ ਜਗ੍ਹਾ ਤੇ ਨਹੀਂ ਛੱਡ ਸਕਦੇ ਉਸ ਉਸ ਨੂੰ ਤੇ ਨਾ ਹੀ ਉਸ ਨੂੰ ਹਟਾ ਸਕਦੇ ਉਸ ਜਗ੍ਹਾ ਤੋਂ, ਕਿਉਂਕਿ ਉਹਨਾਂ ਦੇ ਵੀ ਰਾਈਟਸ, ਐਨੀਮਲ ਰਾਈਟਸ ਦੇ ਵਿੱਚ ਇਹ ਚੀਜ਼ਾਂ ਲਈ ਬਾਉਂਡੇਸ਼ਨ ਹੈਗੀ ਹੈ।
ਜੀ ਹੂੰ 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 ਓ ਹੂੰ ਹੂੰ ਹੂੰ
ਸੋ ਠੀਕ ਹੈ, ਅਸੀਂ ਉਹ ਉਹ ਵੀ ਐਕਸੈਪਟ ਕਰਦੇ ਹਾਂ।
ਹੂੰ
ਨਾਲ ਹੀ ਪਬਲਿਕ ਦੇ ਮਤਲਬ ਦੋਨੋਂ ਚੀਜ਼ਾਂ ਨੂੰ ਮੈਨੇਜ ਕਰਨ ਦੀ ਲੋੜ ਹੈ, ਡੌਗਸ ਵੀ ਹਰਟ ਨਾ ਹੋਣ ਔਰ ਜਿਹੜਾ ਹਿਊਮਨ ਤੇ ਡੌਗ ਐਨੀਮਲ ਕਨਫਲਿਕਟ ਦੀ ਪੋਜੀਸ਼ਨ ਬਣਦੀ ਹੈ, ਉਸ ਚੀਜ਼ ਨੂੰ ਮੋਡੀਫਾਈ ਕਰਨ ਦੇ ਲਈ ਸਾਨੂੰ ਡੈਂਸ ਏਰੀਆ ਦੇ ਵਿੱਚੋਂ, ਗਲੀ ਮੁਹੱਲਿਆਂ ਦੇ ਵਿੱਚੋਂ ਇਹਨਾਂ ਨੂੰ ਲੋਕਾਂ ਨੂੰ ਫੀਡ ਕਰਨ ਦੀ ਆਦਤ ਨੂੰ ਹਟਾਉਣਾ ਪਏਗਾ।
ਹੂੰ ਹੂੰ ਬਿਲਕੁਲ ਠੀਕ। ਹੂੰ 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 ਹੂੰ
ਉਹਨਾਂ ਲਈ ਕੋਈ ਸੇਫ ਪੁਆਇੰਟ ਬਣਾਉਣੇ ਪੈਣਗੇ ਜਿਹੜੇ ਥੋੜੇ ਹਟਵੇਂ ਹੋਣ, ਜਿੱਥੇ ਪਾਰਕ ਤੋਂ ਜਾਂ ਆਮ ਜਿੱਥੇ ਬੱਚੇ ਖੇਡਦੇ ਹਨ ਉਹਨਾਂ ਜਗ੍ਹਾ ਤੋਂ ਹਟ ਕੇ ਹੋਣ।
ਹੂੰ ਹੂੰ ਹੂੰ
ਔਰ ਬੱਚਿਆਂ ਦਾ ਧਿਆਨ ਰੱਖਣ ਦੀ ਵੀ ਲੋੜ ਹੈ ਕਿ ਉਹਨਾਂ ਨੂੰ ਅਜਿਹੀ ਥਾਂ ਤੇ ਇਕੱਲੇ ਨਾ ਛੱਡਿਆ ਜਾਵੇ ਜਿੱਥੇ ਬਹੁਤ ਸਾਰੇ ਡੌਗਸ, ਇਸ ਤਰ੍ਹਾਂ ਜਿਵੇਂ ਹੱਡਾ ਰੋੜੀ ਵਾਲਾ ਐਪੀਸੋਡ ਹੋਇਆ।
ਬਿਲਕੁਲ ਠੀਕ। ਹਾਂ ਹੂੰ ਹੂੰ
ਸੋ ਖਾਸ ਤੌਰ ਤੇ ਪਿੰਡਾਂ 'ਚ ਜਿੱਥੇ ਹੱਡਾ ਰੋੜੀ ਬਣੀ ਹੈ, ਉੱਥੋਂ ਨੇੜੇ ਬੱਚਿਆਂ ਦੀ ਆਵਾਜਾਈ ਵਿੱਚ ਧਿਆਨ ਰੱਖਣ ਦੀ ਲੋੜ ਹੈ ਕਿ ਉਹਨਾਂ ਦਾ ਇਸ ਤਰ੍ਹਾਂ ਦੇ ਐਕਸਪੋਜ਼ਰ ਬਚਾਇਆ ਜਾ ਸਕੇ।
ਹੂੰ ਹੂੰ ਬਚਾਇਆ ਜਾਵੇ। ਬਿਲਕੁਲ ਠੀਕ ਹੈ ਡਾਕਟਰ ਸਾਹਿਬ, ਬਹੁਤ ਬਹੁਤ ਧੰਨਵਾਦ ਸਾਡੇ ਨਾਲ ਗੱਲਬਾਤ ਕਰਨ ਦੇ ਲਈ, ਇਸ ਤਮਾਮ ਜਾਣਕਾਰੀ ਦੇਣ ਦੇ ਲਈ। ਬੜੀ ਵਡਮੁੱਲੀ ਜਾਣਕਾਰੀ ਹੈ ਜਿਹੜੀ ਡਾਕਟਰ ਸਾਹਿਬ ਨੇ ਦੱਸੀ ਹੈ, ਕਿਉਂਕਿ ਜਿਹੜੇ ਅੰਕੜੇ ਆਏ ਨੇ ਉਹ ਹੈਰਾਨ ਕਰਨ ਵਾਲੇ ਨੇ। ਦੋ ਲੱਖ ਤੋਂ ਵੱਧ ਇੱਕ ਸਾਲ ਦੇ ਵਿੱਚ ਡੌਗ ਬਾਈਟਸ ਦੇ ਕੇਸ ਆਏ ਨੇ, ਜਿੱਥੇ ਕਈ ਥਾਵਾਂ ਤੇ ਮੌਤਾਂ ਵੀ ਹੋਈਆਂ ਨੇ, ਕਈ ਥਾਵਾਂ ਤੇ ਰੇਬੀਜ਼ ਦੇ ਨਾਲ ਵੀ ਮੌਤਾਂ ਹੋਈਆਂ ਨੇ। ਇਸ ਕਰਕੇ ਚੁਕੰਨਾ ਰਹਿਣਾ ਬੜਾ ਜ਼ਰੂਰੀ ਹੈ। ਪੈਟਸ ਦੇ ਨਾਲ ਪਿਆਰ ਹੋਣਾ, ਜਾਨਵਰ ਦੇ ਨਾਲ ਪਿਆਰ ਹੋਣਾ ਸੁਭਾਵਿਕ ਹੀ ਹੁੰਦਾ ਵੀ ਹੈ, ਪਰ ਇਸ ਦੇ ਨਾਲ ਨਾਲ ਆਪਣੀ ਸੁਰੱਖਿਆ, ਆਪਣੇ ਬੱਚਿਆਂ ਬਜ਼ੁਰਗਾਂ ਦੀ ਸੁਰੱਖਿਆ ਵੀ ਬੇਹੱਦ ਜ਼ਰੂਰੀ ਹੈ। ਚੁਕੰਨਾ ਰਹਿਣ ਦੀ ਲੋੜ ਹੈ। ਦੇਸ਼ ਦੁਨੀਆ ਦੇ ਬਾਕੀ ਖਬਰਾਂ ਲਈ ਬਣੇ ਰਹੋ PTC news ਦੇ ਨਾਲ। ਧੰਨਵਾਦ।